ਸੁਨੀਤਾ ਕੇਜਰੀਵਾਲ ਆਉਂਦੇ ਆ ਕਿ ਸੁਨੇਹਾ ਆਇਆ ਜੀ ਕੇਜਰੀਵਾਲ ਸਾਹਿਬ ਦਾ, ਉਹ ਸੁਨੇਹਾ ਜਦੋਂ ਬਿਆਨ ਕਰ ਰਹੇ ਹੁੰਦੇ ਆ ਤੇ ਲੋਕਾਂ ਦੀ ਨਜ਼ਰ ਪਿੱਛੇ ਪੈ ਗਈ ਕਿ ਇਹ ਤਾਂ ਦੋ ਤਸਵੀਰਾਂ ਹੁੰਦੀਆਂ ਸੀ ਸ਼ਹੀਦ ਆਜਮ ਭਗਤ ਸਿੰਘ ਤੇ ਡਾਕਟਰ ਅੰਬੇਦਕਰ ਸਾਹਿਬ ਦੀ, ਪਰ ਵਿਚਾਲੇ ਤਸਵੀਰ ਤਾਂ ਕੇਜਰੀਵਾਲ ਦੀ ਟੰਗਤੀ। ਕਹਿੰਦੇ ਇਹ ਬੜਾ ਮਾੜਾ ਹੋਇਆ। ਲੋਕਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਆਲੋਚਨਾ ਕੀਤੀ ਔਰ ਲੋਕਾਂ ਨੇ ਸਾਹਮਣੇ ਆਇਆ ਕੇ ਵੀ, ਲਾਈਵ ਹੋ ਕੇ ਵੀ ਆਖਿਆ ਕਿ ਇਹ ਤਾਂ ਸਰਾਸਰ ਗਲਤ ਹੈ ਜੀ, ਜਿਨ੍ਹਾਂ ਤੇ ਭ੍ਰਿਸ਼ਟਾਚਾਰ ਦੇ ਦੋਸ਼ ਹੋਣ ਤੇ ਤਸਵੀਰ ਵਿਚਾਲੇ ਟੰਗੀ ਬੈਠੇ ਆਪਦੀ।
ਨਹੀਂ, ਲੋਕ ਗਲਤ ਆ, ਕੇਜਰੀਵਾਲ ਦੇ ਵਾਈਫ ਤੇ ਸਹੀ ਹੈਗੇ ਨੇ ਜੀ। ਜਿਹੜੀ ਪਾਰਟੀ ਕਹਿੰਦੀ ਆ, ਜੇ ਮਨੀਸ਼ ਸਿਸੋਦੀਆ ਫੜਿਆ ਗਿਆ ਸੀ, ਉਹ ਕਹਿੰਦੇ ਸੀ ਜੀ ਇਹ ਭਗਤ ਸਿੰਘ ਦਾ ਵਾਰਸ ਆ। ਜੇ arvind kejriwal ਨੂੰ ਫੜਿਆ ਗਿਆ ਤੇ ਉਹ arvind kejriwal ਕੀ ਕਹਿੰਦਾ ਹੈਗਾ? ਕਹਿੰਦੇ ਕਿ ਸ਼ਹੀਦ ਭਗਤ ਸਿੰਘ ਨੇ ਤੇ ਗੋਰਿਆਂ ਦੇ ਖਿਲਾਫ ਲੜਾਈ ਲੜੀ ਸੀ, ਮੈਂ ਚੋਰਾਂ ਦੇ ਖਿਲਾਫ ਲੜੀ ਰਹੀ। ਤੇ ਉਹ ਆਪਣੇ ਆਪ ਨੂੰ ਭਗਤ ਸਿੰਘ ਦੇ ਬਰਾਬਰ ਹੀ ਸਮਝਦੇ ਨਾ, ਉਹ ਭਗਤ ਸਿੰਘ ਤੋਂ ਘੱਟ। ਉਹ ਤੇ ਤੁਹਾਡੀ ਦਰਦ ਹੈਗਾ ਨਾ ਲੋਕਾਂ ਦਾ, ਤੁਹਾਨੂੰ ਤਕਲੀਫ ਹੋਊਗੀ। ਕੇਜਰੀਵਾਲ ਸਾਹਿਬ ਨੂੰ ਜਾਂ ਮੈਡਮ ਕੇਜਰੀਵਾਲ ਨੂੰ ਜਾਂ aam aadmi party ਦੇ ਵਰਕਰਾਂ ਨੂੰ ਥੋੜਾ ਤਕਲੀਫ ਆ। ਤਕਲੀਫ ਤਾਂ ਉਹਨਾਂ ਲੋਕਾਂ ਨੂੰ ਹੋਣੀ ਚਾਹੀਦੀ ਨਾ ਜਿਹੜੇ ਕਿ ਉਹਨਾਂ ਨੂੰ ਉਹਨਾਂ ਦੀ ਭਾਵਨਾ ਵੀ ਨਹੀਂ ਸਮਝੇ। ਉਹ ਕਹਿੰਦੇ ਅਸੀਂ ਕਿਸੇ ਨਾਲੋਂ ਘੱਟ ਆ, ਅਸੀਂ ਵੀ ਭਗਤ ਸਿੰਘ ਹੀ ਆ। ਸਾਡੇ ਤੇ ਦੇਖੋ, ਸਾਡੇ ਸੰਜੇ ਸਿੰਘ ਨੂੰ ਜ਼ਮਾਨਤ ਮਿਲ ਗਈ ਹੈਗੀ, ਈਡੀ ਨੇ ਮਨਾ ਹੀ ਕਰ ਦਿੱਤਾ ਕਿ ਸਾਨੂੰ ਰਿਮਾਂਡ ਨਹੀਂ ਚਾਹੀਦਾ। ਉਹ ਤਾਂ ਕਹਿੰਦੇ ਅਸੀਂ ਅਸਲੀ ਭਗਤ ਹਾਂ, ਭਗਤ ਸਿੰਘ ਅਸੀਂ ਹਾਂ, ਉਹ ਤੋਂ ਹੋਰ ਕੋਈ ਨਹੀਂ ਹੈਗਾ ਦੇਸ਼ ਦੇ ਵਿੱਚ। ਇਹ ਇਹ ਬਦਕਿਸਮਤੀ ਆ। ਪਹਿਲੀ ਗੱਲ ਕਿ ਜਿਹੜੇ Mrs Delhi C M, Missus C M Delhi ਜਿਹੜੇ ਨੇ, ਕੀ ਉਹ ਸੀਐਮ ਦੀ ਕੁਰਸੀ ਤੇ ਬੈਠਦੇ? ਲੋਕੀ ਇਹ ਵੀ ਗੱਲਾਂ ਕਰਦੇ ਨੇ, ਕਿਉਂਕਿ ਉਸੇ ਕੁਰਸੀ ਤੇ ਬੈਠ ਕੇ ਕੇਜਰੀਵਾਲ ਸਾਹਿਬ ਲੋਕਾਂ ਨੂੰ ਲਾਈਵ ਹੁੰਦੇ ਨੇ।
ਉਹ ਜਿਹੜਾ ਸੁਨੇਹਾ ਆਉਂਦਾ ਟੈਲੀਪ੍ਰੋਮਪਟਰ ਤੇ ਸਾਹਮਣੇ ਪੜ੍ਹ ਰਹੇ ਹੁੰਦੇ, ਉਹਨਾਂ ਦੀਆਂ ਅੱਖਾਂ ਦੱਸਦੀਆਂ, ਕਿਉਂਕਿ ਫੀਲ ਦੇ ਨਾਲ ਨਹੀਂ ਪੜ੍ਹ ਰਹੇ ਹੁੰਦੇ, ਉਹ ਸਾਹਮਣੇ ਦੇਖ ਰਹੇ ਹੁੰਦੇ ਆ ਕਿ ਕਿਹੜੇ ਅੱਖਰ ਆ ਰਹੇ ਆ।
ਚਲੋ ਟੈਲੀ ਪ੍ਰੋਮਪਟਰ ਦੇ ਨਾਲ ਪਹਿਲੇ ਉਹ ਤੇ ਦੇਸ਼ ਦੇ ਪ੍ਰਾਈਮ ਮਿਨਿਸਟਰ ਵੀ ਪੜ੍ਹਦੇ ਹੈਗੇ ਨੇ, ਕਿਉਂਕਿ ਜਿਹੜੇ ਸੁਨੀਤਾ ਕੇਜਰੀਵਾਲ ਕਿਹੜੇ ਪੋਲੀਟੀਸ਼ੀਅਨ ਆ, ਉਹ ਵੀ ਤੇ ਇੱਕ I R S I R S officer ਸੀ, ਉਹਨਾਂ ਨੇ ਵੀ ਵੀ ਆਰ ਐਸ ਲੈ ਲਈ ਸੀ। ਠੀਕ ਹੈ, ਉਹ ਜੋ ਕੁਝ ਉਹਨਾਂ ਨੇ ਟੈਲੀ ਪ੍ਰੋਮਪਟਰ ਤੇ ਪੜ੍ਹਤਾ ਉਹ ਕੋਈ ਗੁਨਾਹ ਨਹੀਂ ਹੈਗਾ। ਪਰ ਕੀ ਉਹ ਜਿਹੜੀ ਕੁਰਸੀ ਉਹ ਕੇਜਰੀਵਾਲ ਸਾਹਿਬ ਦੀ ਕਿ ਕੋਈ ਨਵੀਂ ਬਣਾਈ ਗਈ ਹੈ ਕੁਰਸੀ, ਉਹ ਇੱਕ ਉਹ ਜਾਂਚ ਦਾ ਵਿਸ਼ਾ ਹੈਗਾ, ਉਹ ਸੋਚਣ ਵਾਲੀ ਗੱਲ ਹੈ, ਵਿਚਾਰਨ ਵਾਲੀ ਗੱਲ ਹੈ। ਹੁਣ ਜਿਹੜੀ ਇੱਕ ਪਾਸੇ ਬਾਬਾ ਸਾਹਿਬ ਦੀ ਫੋਟੋ, ਇੱਕ ਪਾਸੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਫੋਟੋ, ਕੀ ਕੇਜਰੀਵਾਲ ਸਾਹਿਬ ਦੀ ਫੋਟੋ ਲਾ ਕੇ ਤੁਸੀਂ aam aadmi party ਨੇ ਸਾਬਤ ਕੀ ਕੀਤਾ ਹੈਗਾ? ਕੀ ਦਿਖਾਉਣਾ ਚਾਹੁੰਦੇ ਦੇਸ਼ ਦੀ ਜਨਤਾ ਨੂੰ ਕਿ ਕੀ ਕੇਜਰੀਵਾਲ ਸਾਹਿਬ ਜਿਹੜੇ ਈਡੀ ਨੇ ਅਰੈਸਟ ਕੀਤੇ ਨੇ ਕਰਪਸ਼ਨ ਦੇ ਕੇਸ ਦੇ ਵਿੱਚ, excise policy ਕੇ, ਉਹ ਕੀ ਬਾਬਾ ਸਾਹਿਬ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਬਰਾਬਰ ਨੇ? ਤੁਸੀਂ arvind kejriwal ਦੀ ਤੁਲਨਾ ਕਰ ਕਰ ਰਹੇ ਹੋ, ਜਿਹਨੇ ਬਾਬਾ ਸਾਹਿਬ ਨੇ ਦੇਸ਼ ਦਾ ਸੰਵਿਧਾਨ ਬਣਾਇਆ, ਜਿਹਨੂੰ ਪੂਜਿਆ ਜਾਂਦਾ ਹੈਗਾ, ਜਿਹੜੇ ਸੰਵਿਧਾਨ ਦੀ ਕੇਜਰੀਵਾਲ ਸਾਹਿਬ ਨੇ ਸਹੁੰ ਖਾਂਦੇ ਨੇ, ਉਹ ਕਿ ਉਹਨਾਂ ਨੇ ਬਣਾਇਆ, ਤੁਸੀਂ ਉਹਦੇ ਨਾਲ ਤੁਲਨਾ ਕੀ ਕਰਦੇ? ਚਲੋ ਬਾਬਾ ਸਾਹਿਬ ਵੀ ਛੱਡ ਦਿਓ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜਿਨ੍ਹਾਂ ਨੇ ਫਾਂਸੀ ਦਾ ਰੱਸਾ ਹੱਸ ਕੇ ਚੁੰਮਿਆ ਹੈਗਾ, ਤੁਸੀਂ ਉਹਨਾਂ ਦੇ ਨਾਲ ਤਸਵੀਰ ਲਾ ਦੋਗੇ? ਮਤਲਬ ਤੁਸੀਂ ਇਹ ਲਾਓ ਕਿ ਆਉਣ ਵਾਲੇ ਸਮੇਂ 'ਚ aam aadmi party ਦੇ ਵਰਕਰ ਤੇ ਲੀਡਰ ਜੇ ਕਿਸੇ ਗੁਰੂ, ਪੀਰ, ਪੈਗੰਬਰ, ਦੇਵੀ ਦੇਵਤਿਆਂ ਦੇ ਨਾਲ ਵੀ ਤੇ ਭਗਵਾਨ ਜਿੰਨੇ ਵੀ ਹੈਗੇ ਨੇ ਉਹਨਾਂ ਦੇ ਨਾਲ ਵੀ ਉਹ ਤੁਲਨਾ ਕਰ ਸਕਦੇ ਨੇ, ਕਿਉਂਕਿ ਜਿਹੜੀ ਮੰਡੀ ਤੋਂ ਲੜ ਰਹੀ ਹੈਗੀ ਆ, ਉਹ ਕਹਿ ਰਹੇ ਨੇ ਕੰਗਣਾ ਰਣੌਤ, ਉਹ ਕਹਿੰਦੇ ਨੇ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਆ, ਉਹ ਜਿਹੜੇ ਭਗਵਾਨ ਰਾਮ ਦੀ ਵੰਸ਼ ਚੋਂ ਨੇ।
ਜਿੰਨਾ ਹੂੰ ਹੂੰ ਕੰਗਣਾ, ਭਗਵਾਨ ਰਾਮ। ਹੂੰ
ਹੁਣ ਜਦ ਸਾਡੇ ਪੋਲੀਟੀਸ਼ੀਅਨ ਇਦਾਂ ਦੀਆਂ ਗੱਲਾਂ ਕਰਦੇ ਨੇ, ਬਾਬਾ ਸਾਹਿਬ ਦੇ ਨਾਲ ਮਿਲਾਤਾ ਜਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨਾਲ ਮਿਲਾਤਾ, ਇਸ ਤੋਂ ਵੱਡੀ ਗੱਲ ਤੇ ਮੰਡੀ ਵਾਲੀ ਕੈਂਡੀਡੇਟ ਹੀ ਕਰ ਗਈ ਕੰਗਣਾ ਰਣੌਤ, ਉਹਨੇ ਤੇ ਮੋਦੀ ਸਾਹਿਬ ਦੀ ਤੁਲਨਾ ਹੀ ਭਗਵਾਨ ਨਾਲ ਕਰ ਦਿੱਤੀ ਹੈਗੀ। ਤੇ ਤੁਸੀਂ ਇਹਦੇ ਵੋਟਰਾਂ ਨੇ ਡਿਸਾਈਡ ਕਰਨਾ ਕਿ ਆਖਰ ਕੀ ਕੀਤਾ ਜਾਵੇ। ਹੁਣ ਕੇਜਰੀਵਾਲ ਸਾਹਿਬ ਨੂੰ ਲੈ ਕੇ aam aadmi party ਵਾਲੇ ਨੇ ਕੀ ਕਰਤਾ, ਕੰਪੇਨ ਸ਼ੁਰੂ ਕਰਤੀ, ਸੋਸ਼ਲ ਮੀਡੀਆ ਤੇ ਕੰਪੇਨ ਕੀ ਕਰ ਚਲਾਤੇ ਨੇ। ਪਹਿਲਾਂ ਤੇ ਇਹ ਕਿ ਮੋਦੀ ਸਾਹਿਬ ਕਿਹਦੇ ਕੋਲ ਡਰਦੇ ਹੈਗੇ ਨੇ, ਕੇਜਰੀਵਾਲ ਸਾਹਿਬ ਕੋਲ ਡਰਦੇ। ਹੁਣ ਕਹਿੰਦੇ ਨੇ ਕਿ ਸੱਤ ਅਪ੍ਰੈਲ ਨੂੰ ਕੇਜਰੀਵਾਲ ਦੇ ਲਈ ਦੇਸ਼ ਰੱਖੇਗਾ ਵਰਤ। ਤੁਸੀਂ ਸੱਤ ਅਪ੍ਰੈਲ ਨੂੰ ਦੇਸ਼ ਭਰ ਵਿੱਚੋਂ ਚਾਹੇ ਆਪਣੇ ਘਰ ਵਿੱਚ, ਪਿੰਡ, ਕਸਬੇ, ਤਹਿਸੀਲ, ਜ਼ਿਲ੍ਹਾ ਜਾਂ ਸੂਬੇ ਵਿੱਚ ਕਿਤੇ ਵੀ arvind kejriwal ਜੀ ਦੇ ਲਈ ਪ੍ਰਾਰਥਨਾ ਸਭਾ ਜਾਂ ਵਰਤ ਰੱਖੋ ਅਤੇ ਉਹਨਾਂ ਨੂੰ ਕੇਜਰੀਵਾਲ ਆਓ ਆਸ਼ੀਰਵਾਦ ਡਾਟ ਕਾਮ ਤੇ ਆਪਣਾ ਸੰਦੇਸ਼ ਵੀ ਭੇਜੋ। ਲੋ ਕਰ ਲੋ ਗੱਲ, ਦੇਸ਼ ਰੱਖ ਰਿਹਾ ਨੇ ਕੇਜਰੀਵਾਲ ਵਾਸਤੇ ਵਰਤ। ਜਿਵੇਂ ਮੋਦੀ ਸਾਹਿਬ ਕਹਿੰਦੇ ਸੀ ਨਾ ਕਿ ਕਰੋਨਾ ਨੂੰ ਭਜਾਉਣਾ ਤੇ ਥਾਲੀਆਂ ਖੜਕਾਓ, ਚਮਚੇ ਖੜਕਾਓ, ਪੂਰਾ ਹਿੰਦੁਸਤਾਨ ਪਾਗਲ ਹੋ ਕੇ ਕੋਠਿਆਂ ਤੇ ਚੜ੍ਹ ਕੇ ਥਾਲੀਆਂ ਖੜਕਾਉਂਦਾ ਰਿਹਾ। ਫਿਰ ਜਿਵੇਂ ਉਹਨਾਂ ਨੇ ਕਹਿ ਦਿੱਤਾ ਗਿਆ ਸੀ ਕਿ ਜੀ ਬਿਜਲੀ ਬੰਦ ਕਰ ਦਿਓ, ਫਿਰ ਕਈ ਭਲੇ ਮਾਨਸੇ ਅਫਸਰਾਂ ਨੇ ਸਮਝਾਇਆ ਕਿ ਆਪਣਾ ਸਾਰਾ ਸਿਸਟਮ ਹੀ ਕਲੈਪਸ ਹੋ ਜਾਊਗਾ। ਸਰਕਾਰਾਂ ਜਾਂ ਸਰਕਾਰਾਂ ਦੇ ਲੀਡਰ ਇਹੋ ਜਿਹੀਆਂ ਵੀ ਹਰਕਤਾਂ ਕਰ ਦਿੰਦੇ ਨੇ। ਹੁਣ ਕੇਜਰੀਵਾਲ ਸਾਹਿਬ ਸਹੀ ਫੋਟੋ ਲੈ ਰਹੇ ਨਾ, ਇਸ ਤੋਂ ਅੰਦਾਜ਼ਾ ਕੀ ਨਿਕਲਦੇ ਕਿ ਵਾਕਈ ਜਿਹੜੇ arvind kejriwal ਆ ਉਹਨਾਂ ਦੀ ਖਾਤਰ ਪੂਰਾ ਹਿੰਦੁਸਤਾਨ ਵਰਤ ਰੱਖੂਗਾ। ਵੈਸੇ ਵੀ ਨਰਾਤੇ ਸ਼ੁਰੂ ਹੋਣ ਵਾਲੇ ਨੇ, ਕੇਜਰੀਵਾਲ ਸਾਹਿਬ ਵਾਸਤੇ ਵਰਤ ਰੱਖਣਗੀ ਦੇਸ਼ ਦੀ ਜਨਤਾ ਪਿੰਡਾਂ 'ਚ, ਸ਼ਹਿਰਾਂ 'ਚ, ਕਸਬਿਆਂ ਦੇ ਘਰਾਂ ਦੇ ਵਿੱਚ। ਤੇ ਫਿਰ ਉਹਨਾਂ ਨੇ ਫੋਟੋ ਤੇ ਸਹੀ ਲਾਈ ਨਾ ਵੀ ਇੱਕ ਪਾਸੇ ਬਾਬਾ ਸਾਹਿਬ, ਵਿਚਕਾਰ ਕੇਜਰੀਵਾਲ ਸਾਹਿਬ, ਸੱਜੇ ਪਾਸੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ। ਉਹਨਾਂ ਨੇ ਬਣਾ ਦਿੱਤਾ ਗਾ ਕਿ ਇਹ ਵੀ ਕੇਜਰੀਵਾਲ ਸਾਹਿਬ ਵੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਬਾਬਾ ਸਾਹਿਬ ਨਾਲੋਂ ਘੱਟ ਨਹੀਂ ਆ। ਜੇ ਇੱਕ ਬੰਦੇ ਵਾਸਤੇ ਜਿਹਨੂੰ ਅਰੈਸਟ ਕੀਤਾ ਭ੍ਰਿਸ਼ਟਾਚਾਰ ਦੇ ਮਸਲੇ ਤੇ, ਤੇ ਜੇ ਉਹਦੇ ਵਾਸਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਪ੍ਰਾਰਥਨਾ ਕਰੋ ਤੇ ਉਹਦੇ ਵਾਸਤੇ ਵਰਤ ਰੱਖੋ, ਤੇ ਫਿਰ ਵੱਡਾ ਲੀਡਰ,
ਜੇ ਐਡੇ ਐਡੇ ਵੱਡੇ ਲੀਡਰ ਹੁੰਦੇ ਤੇ ਲੋਕ ਤੇ ਆਪ ਮੁਹਾਰੇ ਸੜਕਾਂ ਤੇ ਆਉਂਦੇ। ਪੰਜਾਬ 'ਚ ਤਾਂ ਘੱਟੋ ਘੱਟ ਇਹ ਲਹਿਰ ਨਹੀਂ ਦਿਖੀ, ਬਾਕੀ ਦੇਸ਼ ਦਾ ਆਪਾਂ ਨਾ ਵੀ ਹਿਸਾਬ ਲਾਈਏ।
ਨਹੀਂ, ਹੁਣ ਸਰਕਾਰ ਕਰੂਗੀ, ਕਿਉਂਕਿ aam aadmi party ਹੋਵੇ ਚਾਹੇ ਬੀਜੇਪੀ ਹੋਵੇ, ਜਿਹੜੇ ਵੀ ਇਹਨਾਂ ਦੇ ਆਪਣੇ ਪਾਰਟੀ ਦੇ ਪ੍ਰੋਗਰਾਮ ਨੇ ਜਾਂ ਸਰਕਾਰ ਦੇ ਪ੍ਰੋਗਰਾਮ, ਉਹਨੂੰ ਨਾ ਇਵੈਂਟ ਮੈਨੇਜਮੈਂਟ ਦੇ ਤੌਰ ਤੇ ਸਥਾਪਿਤ ਕਰਦੇ। ਹੁਣ ਤੁਸੀਂ ਦੇਖੋ ਸੱਤ ਤਰੀਕ ਤੇ ਚੜ੍ਹ ਲੈਂਦੇ ਹੋ, ਸੱਤ ਦੇ ਸੱਤ ਤਰੀਕ ਦੀ ਪਹਿਲੀ ਕਿਰਨ ਦੇ ਕੀ ਹੋਣਗੇ? aam aadmi party ਜਿਹੜੇ ਉਹਨਾਂ ਦੇ ਵਲੰਟੀਅਰ ਵਰਕਰ ਉਹ ਫੇਸਬੁੱਕ, ਯੂਟਿਊਬ ਸੇ ਭਰ ਦੇਣਗੇ ਇਹ, ਕਿਉਂਕਿ ਇਵੈਂਟ ਮੈਨੇਜਮੈਂਟ ਆ। ਹੁਣ ਕੇਜਰੀਵਾਲ ਸਾਹਿਬ ਇਲੈਕਸ਼ਨ ਆ ਲੋਕ ਸਭਾ, ਤੇ ਇੱਕ ਦੇਸ਼ ਦਾ ਇੱਕ ਵੱਡਾ ਚਿਹਰਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਕੇਜਰੀਵਾਲ ਵੀ ਭਗਤ ਸਿੰਘ ਤੇ ਬਾਬਾ ਸਾਹਿਬ ਤੋਂ ਨਾਲੋਂ ਘੱਟ ਨਹੀਂ ਹੈਗੇ ਜਾਂ narendra modi ਨਾਲੋਂ ਘੱਟ ਨਹੀਂ ਹੈਗੇ। ਦੇਖੋ ਕਿੱਡੀ ਦੇਸ਼ ਦੀ ਜਨਤਾ ਨੇ ਕਿੰਨਾ ਉਹਨਾਂ ਵਾਸਤੇ ਵਰਤ ਰੱਖ ਲਿਆ। ਹੁਣ ਪੰਜਾਬ ਦੇ ਵਿੱਚ ਸਾਰੇ ਜਿੰਨੇ ਵੀ ਇਹਨਾਂ ਦੇ ਵਰਕਰ ਨੇ, ਐਮਐਲਏ ਨੇ, ਮੰਤਰੀ, ਵਰਤ ਰੱਖਣਾ ਪੈਣਾ, ਕਿਉਂਕਿ ਫਿਰ aam aadmi party ਵਾਲਿਆਂ ਨੇ ਫਿਰ ਇਹਨਾਂ ਦੀਆਂ ਫੋਟੋਆਂ ਵੀ ਦੇਖਣੀਆਂ। ਜਿਹੜਾ ਵਰਤ ਨਹੀਂ ਰੱਖੂਗਾ ਉਹਦੀ ਅਗਲੀ ਵਾਰ ਟਿਕਟ ਨਹੀਂ, ਟਿਕਟ ਕੱਟੀ ਜਾਊਗੀ। ਜਿਹੜੇ aam aadmi party ਦੇ ਐਮਐਲਏ ਕਹਿੰਦੇ ਨੇ ਕਿ ਗਾਂ ਮਾਤਾ ਨੂੰ ਵੀ ਰਾਸ਼ਟਰੀ ਪੰਛੀ ਬਣਾ ਲਓ, ਤੇ ਉਹ ਜਿਹੜੇ ਪੰਛੀ ਨੇ ਨਾਭੇ ਵਾਲੇ, ਉਹਦੇ ਅੱਜ ਤੋਂ ਹੀ ਉਹਨੇ ਵਰਤ ਰੱਖਣਾ ਸ਼ੁਰੂ ਕਰ ਦਿੱਤਾ ਹੋਊਗਾ। ਉਹਨੇ ਤਾਂ ਫੋਟੋ ਵੀ ਭੇਜਤੀ ਹੋਣੀ ਹੈ ਮੈਡਮ ਕੇਜਰੀਵਾਲ ਨੂੰ, ਜੀ ਮੈਂ ਪਹਿਲਾਂ ਹੀ ਰੱਖ ਲਿਆ, ਤੁਸੀਂ ਇੱਕ ਦਿਨ ਕਹਿੰਦੇ ਹੈਗੇ, ਮੈਂ ਤੇ ਸੱਤ ਦਿਨ ਵਾਸਤੇ ਰੱਖ ਸਕਦਾ ਹੈਗਾ। ਮੈਨੂੰ ਲੱਗਦਾ ਕਿ ਇੱਕ ਪੋਲੀਟੀਕਲ ਸਟੰਟਬਾਜ਼ੀ, ਇਹਦੇ ਨਾਲ ਦੇਸ਼ ਨੂੰ ਕੀ ਭਲਾ ਹੋਣਾ, ਪਰ ਇੱਕ ਪੋਲੀਟੀਕਲ ਲੜਾਈ, ਸਿਧਾਂਤਕ ਲੜਾਈ ਬਣਾਉਣ ਦੀ ਖਾਤਰ ਦੇਸ਼ ਦੀ ਜਨਤਾ ਨੂੰ, ਵਿਦੇਸ਼ਾਂ ਵਿੱਚ ਵਸਦੇ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ arvind kejriwal ਦੇ ਉੱਪਰ ਅਤਿਆਚਾਰ ਕੀਤਾ ਜਾ ਰਿਹਾ। ਔਰ ਦੇਖੋ ਅਤਿਆਚਾਰ ਤੋਂ ਦੇਸ਼ ਦੀ ਜਨਤਾ ਕਿੰਨੀ ਦੁਖੀ ਹੋਈ ਹੈ। ਉਹਨਾਂ ਨੇ ਵਰਤ ਰੱਖੇ ਨੇ, ਉਹਨਾਂ ਨੇ ਪ੍ਰਾਰਥਨਾ ਕੀਤੀ ਹੈਗੀ, ਕਿਉਂਕਿ ਜਰਮਨੀ ਔਰ ਅਮਰੀਕਾ ਨੂੰ ਕੇਜਰੀਵਾਲ ਸਾਹਿਬ ਦੇ ਫੜਨ ਨਾਲ ਉਹਨਾਂ ਨੂੰ ਪਹਿਲਾਂ ਹੀ ਪਤਾ ਨਹੀਂ ਕਿਸ ਇੱਕ ਕੰਟਰੀ ਦਾ ਇੱਕ ਚੀਫ ਮਿਨਿਸਟਰ ਫੜਿਆ ਹੋਇਆ, ਤੇ ਜਿਹੜਾ ਅਮਰੀਕਾ ਔਰ ਜਰਮਨੀ ਉਹਨਾਂ ਨੂੰ ਚਮੂਣੇ ਜਿਹੜੇ ਲੜੇ ਆ ਗਏ ਨੇ, ਉਸ ਮਸਲੇ 'ਚ ਭਾਰਤ ਸਰਕਾਰ ਨੇ ਵੀ ਖੁੱਲ੍ਹ ਕੇ ਜਵਾਬ ਨਹੀਂ ਦਿੱਤਾ।